ਨੇ ਬਲਵਿੰਦਰ ਸਿੰਘ ਭੂੰਦੜ ਜੋ ਸਰਪ੍ਰਸਤ ਨੇ Shiromani Akali Dal ਦੇ, ਉਹਨਾਂ ਤੋਂ ਜਾਣਦੇ ਹਾਂ ਕਿ ਕੁਝ Shiromani Akali Dal ਦੇ ਵਿੱਚ ਵਿਰੋਧੀ ਗਤੀਵਿਧੀਆਂ ਹੋ ਰਹੀਆਂ ਨੇ ਤੇ ਕੀ ਕਹਿੰਦੇ ਆ। ਭੂੰਦੜ ਸਾਹਿਬ, ਅੱਜ ਇੱਕ ਅਕਾਲੀ ਦਲ ਦੇ ਕੁਝ ਮੈਂਬਰਾਂ ਵੱਲੋਂ ਜਲੰਧਰ ਦੇ ਵਿੱਚ ਵੱਖਰੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਸੁਖਬੀਰ ਬਾਦਲ ਦੀ ਪ੍ਰਧਾਨਗੀ ਤੇ ਸਵਾਲ ਉਠਾਏ ਗਏ ਨੇ, ਕੀ ਕਹਿੰਦੇ ਹੋ?
ਦੇਖੋ, ਪ੍ਰਧਾਨਗੀ ਤੇ ਜਿਹੜੇ ਸਵਾਲ ਉਠਾਉਣੇ ਨਾ, ਬੋਲਣ ਤਾਂ ਕੋਈ ਬੋਲੀ ਜਾਏ। ਪੰਜਾਬ ਬਹੁਤ ਵੱਡਾ ਹੈ, ਆਬਾਦੀ ਬਹੁਤ ਹੈ ਪੰਜਾਬ ਦੀ, ਹਿੰਦੁਸਤਾਨ ਦੀ ਆਬਾਦੀ ਬਹੁਤ ਹੈ। ਇਹ ਇੱਕ ਮਿਨੋਰਟੀ ਦੀ ਪਾਰਟੀ ਹੈ, ਇਸ ਕਰਕੇ ਕਿਤੇ ਵੀ ਕੋਈ ਬੰਦਾ ਕਹੇ ਇਹਦਾ ਹੱਕ ਹੈ। ਲੇਕਿਨ ਮੈਂ ਇੱਕ ਪੁੱਛਦਾ ਕਿ ਜਿਹੜਾ ਸਿਸਟਮ ਹੈ, ਉਹ ਸਿਸਟਮ ਨਾਲ ਪਾਰਟੀ ਚੱਲਦੀ ਹੈ ਕਿ ਪਾਰਟੀ ਇੱਕ ਬੰਦੇ ਦੇ ਕਹਿਣ ਤੇ ਚੱਲਦੀ ਹੈ? ਜੇ ਪ੍ਰਧਾਨ ਮੰਤਰੀ ਦੇ ਉਲਟ ਕੋਈ ਚਾਰ ਬੰਦੇ ਕਹਿਣ ਲਾਹ ਦਿਓ ਕਿ ਉਹ ਲਹਿ ਜਾਂਦਾ, ਉੱਥੇ ਵੋਟਾਂ ਪੈਂਦੀਆਂ।
ਜੀ ਜੀ
ਇਹੀ ਵਿਧਾਨ ਪਾਰਟੀਆਂ ਦਾ ਵਿਧਾਨ ਵੀ ਜਦੋਂ ਪ੍ਰਧਾਨ ਚੁਣਿਆ ਜਾਂਦਾ, ਇੱਕ ਡੈਲੀਗੇਟ ਹੁੰਦੇ ਨੇ, ਥੱਲੋਂ ਭਰਤੀ ਹੁੰਦੀ ਆ, ਉਹ ਡੈਲੀਗੇਟ ਉਸ ਨੂੰ ਚੁਣਦੇ ਨੇ, ਫਿਰ ਇੱਕ ਵਰਕਿੰਗ ਕਮੇਟੀ ਹੁੰਦੀ ਹੈ, ਉਸ ਚੋਂ ਬਣਦੀ ਹੈ, ਉਸ ਉਸੇ ਵੇਲੇ ਪ੍ਰਧਾਨ ਦੇ ਨਾਲ। ਇਹ ਦੋਨੋਂ ਜਿਹੜੀ ਹੈ ਲੀਗਲ ਬਾਡੀ ਹੈ। ਤੀਸਰੀ ਬਾਡੀ ਹੈਗੀ ਜ਼ਿਲ੍ਹਾ ਜਥੇਦਾਰ ਇਹ ਤਿੰਨੋਂ ਬਾਡੀਆਂ 'ਚ ਨੜਿਨਵੇਂ ਪਰਸੈਂਟ ਬੰਦੇ ਕਹਿੰਦੇ ਨੇ ਕਿ ਪ੍ਰਧਾਨ ਜੀ ਨਹੀਂ, ਜੋ ਕੋਈ ਆਵਾਜ਼ ਹੈ ਗਲਤ ਹੈ, ਅਸੀਂ ਤੁਹਾਡੇ ਨਾਲ ਆ, ਤੇ ਫਿਰ ਉਸ ਤੋਂ ਬਾਅਦ ਬਲਦਾ ਮਤਲਬ ਹੀ ਕੋਈ ਰਹਿ ਨਹੀਂ ਗਿਆ।
ਜੀ। ਜੀ ਜੀ। ਭੂੰਦੜ ਸਾਹਿਬ, ਬਾਰ-ਬਾਰ ਇਹ ਲੀਡਰ ਜਿਹੜੇ ਨੇ, ਢੀਂਡਸਾ ਗਰੁੱਪ ਹੋਵੇ, ਬੀਬੀ ਜਗੀਰ ਕੌਰ ਹੋਣ, ਉਹ ਸੁਖਬੀਰ ਬਾਦਲ ਦੀ ਜਿਹੜੀ ਸੀਗੀ ਪ੍ਰਧਾਨਗੀ ਤੇ ਸਵਾਲ ਉਠਾਉਂਦੇ ਰਹੇ ਨੇ, ਕਿ ਉਹਨਾਂ ਨੂੰ ਪਾਰਟੀ ਦੇ ਵਿੱਚ ਵਾਪਸ ਲੈ ਕੇ ਆਣਾ ਅਕਾਲੀ ਦਲ ਦੀ ਭੁੱਲ ਸੀ, ਕਿਉਂਕਿ ਕੁਝ ਹੋਰ ਬੰਦਿਆਂ ਨੂੰ ਲੈ ਕੇ ਉਹ ਬਾਹਰ ਚਲੇ ਗਏ?
ਦੇਖੋ, ਦਸ ਸਾਲ ਪਹਿਲਾਂ ਕਿਹਾ ਕਿ ਇਹਦੇ ਵਰਗਾ ਪ੍ਰਧਾਨ ਕੋਈ ਨਹੀਂ, ਸੁਖਬੀਰ ਸਿੰਘ ਬਾਦਲ ਵਰਗਾ।
ਜੀ ਜੀ
ਉਸ ਵੇਲੇ ਉਹਦੇ ਨਾਲ ਵਜ਼ਾਰਤਾਂ 'ਚ ਰਹੇ, ਇਹਦੇ ਵਰਗਾ ਕਾਬਲ ਬੰਦਾ ਕੋਈ ਨਹੀਂ।
ਜੀ ਜੀ
ਹੁਣ ਪਹਿਲਾਂ ਥੋੜਾ ਰੁੱਸ ਕੇ ਬਾਹਰ ਚਲੇ ਗਏ ਕਿਸੇ ਅਹੁਦਿਆਂ ਪਿੱਛੇ, ਫੇਰ ਆ ਗਏ, ਫੇਰ ਆ ਕੇ ਕਹਿੰਦੇ ਨੇ ਕਿ ਇਹਦੇ ਵਰਗਾ ਬੰਦਾ ਕੋਈ ਨਹੀਂ, ਫੇਰ ਨਾਲ ਚੱਲੀ ਗਏ।
ਹੂੰ
ਜਿੰਨੇ ਸਾਡੇ ਫੈਸਲੇ ਯੂਨੈਨਿਮਸ ਹੋਏ ਨੇ, ਹੁਣ ਫੇਰ ਬਾਹਰ ਚਲੇ ਗਏ, ਤਾਂ ਮੈਂ ਉਹਨੂੰ ਕੀ ਕਹਿ ਸਕਦਾ?
ਨਹੀਂ, ਤੁਸੀਂ ਜਿਹੜਾ ਉਹਨਾਂ ਨੂੰ ਲੈ ਕੇ ਆਏ ਵਾਪਸ ਇੱਕ ਵਾਰੀ, ਉਹਨਾਂ ਨੇ ਬਹੁਤ ਵਿਰੋਧਤਾ ਕੀਤੀ ਸੁਖਬੀਰ ਬਾਦਲ ਦੇ ਖਿਲਾਫ, ਬਹੁਤ ਵੱਡੇ ਵੱਡੇ ਸ਼ਬਦ ਅਪਸ਼ਬਦ ਵੀ ਬੋਲੇ। ਤੁਹਾਡਾ ਉਹਨਾਂ ਨੂੰ ਵਾਪਸ ਪਾਰਟੀ 'ਚ ਲੈ ਕੇ ਆਣਾ ਕਿਤੇ ਨਾ ਕਿਤੇ ਉਹ ਤੁਹਾਡੇ ਲਈ ਕੋਈ ਵਾਟਰਲੂ ਸਾਬਤ ਤਾਂ ਨਹੀਂ ਹੋ ਸਕਦਾ?
ਨਹੀਂ, ਵਾਟਰਲੂ ਤਾਂ ਸਾਬਤ ਨਹੀਂ ਹੋਏਗਾ, ਲੇਕਿਨ ਪਾਰਟੀਆਂ ਦੀ ਕੋਸ਼ਿਸ਼ ਹੁੰਦੀ ਹੈ ਪ੍ਰਧਾਨ ਦੀ ਨਿਮਰਤਾ ਰੱਖ ਕੇ, ਕੋਈ ਗੱਲ ਨਹੀਂ, ਜੇ ਕੋਈ ਕਹਿ ਗਿਆ ਆਪਾਂ ਪਾਰਟੀ 'ਚ ਜੇ ਕੋਈ ਬੰਦਾ ਆਉਣਾ ਚਾਹੁੰਦਾ ਤਾਂ ਆ ਜਾਓ।
ਜੀ।
ਸਾਡੇ ਗੁਰੂ ਵੀ ਮਾਫ ਕਰਦੇ ਰਹੇ ਵੱਡੀਆਂ ਵੱਡੀਆਂ ਉਸ ਤੋਂ ਬਾਅਦ। ਇਸ ਕਰਕੇ ਕਈ ਵਾਰੀ ਤੋਂ ਬੰਦਾ ਪਾਰਟੀ 'ਚ ਕਹਿੰਦਾ ਹੈ, ਹੁਣ ਮੈਂ ਨਹੀਂ ਕਹਿੰਦਾ, ਜੇ ਕਿਸੇ ਨੇ ਤਾਂ ਹੀ ਆਇਆ ਨਾ ਜਦੋਂ ਮਨ ਕੀਤਾ, ਐਂ ਤਾਂ ਹੈ ਨਹੀਂ।
ਜੀ। ਪਰ ਉਹਨਾਂ ਦੇ ਆਉਣ ਨਾਲ ਨੁਕਸਾਨ ਤਾਂ ਹੋਇਆ ਕਿਤੇ ਨਾ ਕਿਤੇ, ਤੁਹਾਡੀ ਜਿਹੜੀ ਸੀ ਡਿਊ ਡਿਲੀਜੈਂਸ ਉਹ 'ਚ ਕਮੀ ਰਹਿ ਗਈ।
ਨੇਚਰਲੀ ਤਾਂ ਹੋਇਆ ਹੈਗਾ ਕਿ ਉਸ ਉਹਦਾ ਨੁਕਸਾਨ ਹੋਇਆ।
ਤੇ ਹੁਣ ਸੁਖਬੀਰ ਬਾਦਲ ਨੂੰ ਅੱਜ ਦੀ ਮੀਟਿੰਗ ਦੇ ਵਿੱਚ ਕੀ ਰਿਜ਼ਲਟ ਆਇਆ, ਕੀ ਉਹਨਾਂ ਉਹ ਪ੍ਰਧਾਨ ਬਣੇ ਰਹਿਣਗੇ ਜਾਂ ਜਿਹੜੇ ਵਿਰੋਧੀ ਪਾਰਟੀਆਂ ਉਹਨਾਂ ਨੂੰ ਤੁਸੀਂ ਕੋਈ ਨਿਮੰਤਰਣ ਵੀ ਦਿੱਤਾ?
ਉਹ ਸਾਡੇ ਆਖੇ ਨਹੀਂ ਬਣੇ ਰਹਿਣਗੇ। ਉਹ ਜੋ ਸਾਡਾ ਵਿਧਾਨ ਵਿਧੀ ਹੈ ਉਹਦੇ ਮੁਤਾਬਕ ਨੜਿਨਵੇਂ ਪਰਸੈਂਟ ਉਹਦੇ ਨਾਲ ਬੰਦੇ। ਉਹ ਕਹਿੰਦੇ ਦੇਖਿਓ ਜੀ, ਕੋਈ ਇਹ ਗੱਲ ਹੀ ਨਾ ਕੱਢੋ ਮੂੰਹ ਚੋਂ, ਅਸੀਂ ਤੁਹਾਡੇ ਨਾਲ ਆ।
ਜੀ
ਜੇ ਦੋ ਬੰਦੇ ਜਾਂ ਇੱਕ ਬੰਦੇ ਕਹਦੇ, ਉਹਦੇ ਨਾਲ ਨਹੀਂ ਪ੍ਰਧਾਨ ਬਦਲਿਆ ਜਾਂਦਾ।
ਜੀ।
ਇਸ ਕਰਕੇ ਸਾਡੀ ਰਿਕੁਐਸਟ ਹੈ ਕਿ ਦੇਖੋ ਲਫ਼ਜ਼ ਨਾ ਕੱਢਿਓ, ਤਗੜੇ ਹੋ ਕੇ ਲੜੋ ਅਸੀਂ ਸਾਥੀ।
ਤੇ ਹੁਣ ਹੁਣ ਜਿੱਦਾਂ ਦੀ ਜੇ ਦੁਬਾਰਾ ਚੰਦੂਮਾਜਰਾ ਸਾਹਿਬ, ਬੀਬੀ ਜਗੀਰ ਕੌਰ, ਰਖੜਾ ਸਾਹਿਬ ਤੁਹਾਡੇ ਪਾਰਟੀ ਦੇ ਸੀਨੀਅਰ ਲੀਡਰ ਸੀ, ਜੇ ਉਹ ਦੁਬਾਰਾ ਪਾਰਟੀ ਚ ਆਉਣ ਦੀ ਗੱਲ ਕਰਦੇ ਨੇ ਤਾਂ ਕੀ ਸਵਾਗਤ ਕਰੋਗੇ ਹੁਣ ਦੁਬਾਰਾ ਤੁਸੀਂ?
ਜੇ ਉਹ ਦੁਬਾਰਾ ਅਪਰੋਚ ਕਰਨਗੇ ਪ੍ਰਧਾਨ ਨੂੰ ਜਾਂ ਕਿਸੇ ਤਰੀਕੇ, ਫਿਰ ਸੋਚਾਂਗੇ।
ਤੇ ਸਵਾਗਤ ਹੋ ਸਕਦਾ ਦੁਬਾਰਾ ਫੇਰ, ਕਿਉਂਕਿ ਇੱਕ ਵਾਰ ਪਹਿਲਾਂ ਵੀ ਤੁਸੀਂ ਭੁਗਤ ਹੋ ਗਏ।
ਨਹੀਂ, ਪਹਿਲਾਂ ਪਹਿਲਾਂ ਕੋਈ ਇਹ ਆਵੇ ਤਾਂ ਸਹੀ ਨਾ, ਕੋਈ ਗੱਲ ਤਾਂ ਆਵੇ ਨਾ।
ਜੀ ਜੀ ਇਹ ਸਨ ਬਲਵਿੰਦਰ ਸਿੰਘ ਭੂੰਦੜ। ਉਹਨਾਂ ਦਾ ਕਹਿਣਾ ਹੈ ਕਿ Shiromani Akali Dal ਦੇ ਜਿਹੜੇ ਪ੍ਰਧਾਨ ਨੇ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਬਣੇ ਰਹਿਣਗੇ, ਕਿਉਂਕਿ ਨੜਿੰਨਵੇਂ ਪਰਸੈਂਟ ਜਿਹੜੇ ਪਾਰਟੀ ਵਰਕਰ ਹੈ, ਵਰਕਿੰਗ ਕਮੇਟੀ ਮੈਂਬਰ ਹੈ, ਉਹਨਾਂ ਦਾ ਇਹ ਕਹਿਣਾ ਹੈ ਕਿ ਸੁਖਬੀਰ ਬਾਦਲ ਭੁੱਲ ਕੇ ਵੀ ਇਹ ਗੱਲ ਨਾ ਕਹਿਣ ਕਿ Shiromani Akali Dal ਦੀ ਉਹ ਪ੍ਰਧਾਨਗੀ ਛੱਡਣਗੇ। ਜਿਹੜੇ ਵਿਰੋਧੀ ਉਮੀਦਵਾਰ ਕੁਝ ਗੱਲਾਂ ਕਰ ਰਹੇ ਨੇ, ਵਿਰੋਧੀ ਨੇਤਾ ਕੁਝ ਗੱਲਾਂ ਕਰ ਰਹੇ ਨੇ, ਉਹ ਪਾਰਟੀ ਫਾਰਮ ਤੇ ਆ ਕੇ ਆਪਣੀ ਗੱਲ ਰੱਖ ਸਕਦੇ ਸੀ, ਨਾ ਕਿ ਬਾਹਰ ਜਾ ਕੇ ਉਹਨਾਂ ਨੂੰ ਇਹ ਗੱਲਾਂ ਕਰਨ ਦੀ ਜ਼ਰੂਰਤ ਹੈ। ਤੇ ਫਿਲਹਾਲ ਸੁਖਬੀਰ ਬਾਦਲ ਜੋ ਹੈ Shiromani Akali Dal ਦੇ ਪ੍ਰਧਾਨ ਬਣੇ ਰਹਿਣਗੇ, ਉਹਨਾਂ ਦੀ ਪ੍ਰਧਾਨਗੀ ਤੇ ਕੋਈ ਖਤਰਾ ਨਹੀਂ। ਕੈਮਰਾਮੈਨ ਅਮਿਤ ਦੇ ਨਾਲ ਦੁਰਗੇਸ਼ ਗਾਜਰੀ, ਇੰਡੀਆ ਨਿਊਜ਼, Chandigarh.